ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤੇ ਬਾਈ ਯਾਰ, ਇੰਨੀਆਂ ਮੰਡੀਆਂ ਲੱਗੀਆਂ, ਤੁਸੀਂ 11 ਵਜੇ ਦੇ ਕਿਉਂ ਬੈਠੇ ਹੋ ਬਾਈ ਮੇਰੇ ਕੋਲ?
ਤੁਹਾਡੇ ਤੇ ਵਿਸ਼ਵਾਸ ਆ ਸਾਨੂੰ ਤਾਂ ਬੈਠੇ।
ਤੇ ਟਰੈਕਟਰ ਸ਼ਰਮੇ ਤੋਂ ਲੈਣਾ
ਸ਼ਰਮ
ਆ?
ਹਾਂਜੀ।
ਲਓ ਜੀ, ਨੰਬਰ ਲਿਖਾਓ, ਮੈਂ ਫੋਨ ਦਿੰਦਾ ਆ।
ਚੰਗਾ ਸ਼ਰਮਾ ਜੀ, ਸਾਨੂੰ ਆ ਗਿਆ ਜੀ ਫਿਰ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ। ਆ ਲਓ, ਆ ਨੰਬਰ ਲਿਖ ਕੇ ਭੇਜ ਦੇ ਮਾੜੇ ਜਿਹੇ, 1000। ਸਵੇਰ ਦੇ 11 ਵਜੇ ਦੇ ਬੈਠੇ ਹੋ, ਸ਼ਾਮ ਦੇ 5 ਵੱਜ ਗਏ ਹੋਣਗੇ ਲਗਭਗ।
6 ਵੱਜ ਗਏ।
ਅੱਜ ਸ਼ਰਮੇ ਨੂੰ ਤੁਸੀਂ ਦੇਖਿਆ ਸਾਰਾ ਦਿਨ, ਸ਼ਰਮਾ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ।
ਝੂਠ ਨਾ ਮਾਰ।
ਨਹੀਂ ਨਹੀਂ, ਬਹੁਤ ਵਧੀਆ ਨੇਚਰ ਹੈ ਬਾਈ ਦਾ। ਠੀਕ ਹੈ ਜੀ।
ਜਿੱਦਾਂ ਵੀਡੀਓ ਭਕਾਈ ਮਾਰਦਾ, ਉਦਾਂ ਦਾ ਕਿਹੋ ਜਿਹਾ?
ਜਿਵੇਂ ਦਾ ਤਾਂ ਟਰੈਕਟਰ ਦੱਸਦੇ ਨੇ ਵੀਡੀਓ ਦੇ ਵਿੱਚ, 21 ਮਿਲਦਾ ਜਦੋਂ ਆਪਾਂ ਇੱਥੇ ਆ ਕੇ ਦੇਖਦੇ ਹਾਂ, ਠੀਕ ਹੈ। ਨਹੀਂ ਆਪਾਂ ਜ਼ਿਆਦਾਤਰ ਦੇਖਦੇ ਹਾਂ ਟਰੈਕਟਰ ਵੀਡੀਓ 'ਚ ਕੁਛ ਹੁੰਦਾ ਹੈ, ਉਹ ਟਰੈਕਟਰ ਇੱਥੇ ਦਿਖਦਾ ਕੁਛ ਹੈ ਆ ਕੇ।
ਭਾਈ ਮੈਂ ਇੱਕੋ ਗੱਲ ਤੋਂ ਚੱਲਦਾ, ਜੇਬ 'ਚ ਪਾ ਕੇ ਕਿਸੇ ਨੇ ਟਰੈਕਟਰ ਨਹੀਂ ਲੈ ਕੇ ਜਾਣਾ ਕਿ ਘਰੇ ਜਾ ਕੇ ਕੱਢ ਲੈਣਗੇ।
ਬਿਲਕੁਲ।
ਬਸ ਇੱਕੋ ਗੱਲ ਤੋਂ ਚੱਲਦਾ ਕਿ ਪਿੰਡ ਜਾਏ ਤੋਂ ਬੰਦਾ ਇਹ ਨਾ ਕਹਦੇ ਕਿਹੜੇ ਭੈਣ ਚੋਦ ਨੇ ਦਿੱਤਾ ਉਹ ਤੈਨੂੰ ਇਹ।
ਹਾਂਜੀ।
ਬਲਕਿ ਇਹ ਗੱਲ ਕਹਿਣਾ ਕਿ ਬਾਈ ਕਿਤੋਂ ਲਿਆਇਆ? ਬਾਈ ਸ਼ਰਮੇ ਤੋਂ ਲਿਆਂਦਾ। ਕਿ ਯਾਰ ਮੈਨੂੰ ਵੀ ਸ਼ਰਮੇ ਤੋਂ ਦਵਾ। ਜਿਵੇਂ ਆ ਬਾਈ ਨੂੰ ਭੇਜਿਆ ਨਾ ਕਿਸੇ ਭਰਾ ਨੇ, ਹੌਲੈਂਡ ਦਿੱਤਾ ਸੀ ਉਹਨਾਂ ਨੂੰ, ਇਹਨੂੰ ਭੇਜਿਆ ਬਾਈ ਨੂੰ ਕਿ ਜਾਈ ਤਾਂ ਸ਼ਰਮੇ ਕੋਲ ਜਾਈ, ਨਹੀਂ ਜਾਈ ਨਾ। ਇੱਥੋਂ ਸਵਾਦ ਆਉਂਦਾ।
ਬਿਲਕੁਲ।
ਆਹ ਖੱਟੀ ਆ ਸ਼ਰਮੇ ਨੇ
ਬਿਲਕੁਲ।
ਹੈ।
ਬਿਲਕੁਲ।
ਤੇ ਬਾਈ ਕਿਵੇਂ ਲੱਗਿਆ ਤੁਹਾਨੂੰ ਸਾਡੇ ਨਾਲ ਸ਼ਰਮੇ ਨਾਲ ਡੀਲ ਕਰਨ?
ਬਹੁਤ ਵਧੀਆ ਡੀਲ ਹੈ, ਬਹੁਤ ਵਧੀਆ ਡੀਲ ਹੈ ਬਾਈ ਜੀ। ਠੀਕ ਹੈ, ਜਿਹੜੇ ਵੀ ਭੈਣ ਭਰਾਵਾਂ ਨੇ ਟਰੈਕਟਰ ਲੈਣਾ ਹੈ, ਠੀਕ ਹੈ, ਤਲਵੰਡੀ
ਕੋਈ ਫਾਇਦਾ ਹੋਇਆ?
ਜ਼ਰੂਰ ਸ਼ਰਮਾ ਜੀ ਕੋਲੇ ਆਓ।
ਸਾਬੋ ਬਾਈ ਜੀ ਨੂੰ ਮਿਲੋ, ਸ਼ਰਮਾ ਜੀ ਨੂੰ ਆ ਕੇ ਫੋਨ ਕਰੋ, ਨੰਬਰ ਬਾਈ ਨੇ ਦੇਤਾ, ਠੀਕ ਹੈ ਜੀ।
ਪਹਿਲਾਂ ਤਾਂ ਬਾਈ ਪਰਮਜੀਤ ਨੂੰ ਵਧਾਈਆਂ ਦਿਓ ਦੱਬ ਕੇ ਫੋੜ ਦੀਆਂ, 3600 ਦੀਆਂ 95 ਮਾਡਲ ਦੀਆਂ। ਉਦੋਂ ਬਾਅਦ ਮੇਰੇ ਭਰਾ ਨੂੰ ਵਧਾਈਆਂ ਦਿਓ 855 19 ਮਾਡਲ ਦੀਆਂ। ਠੀਕ ਹੈ ਗੱਲ, ਦੱਬ ਕੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਯਾਰਾਂ ਦਾ ਮੋਬਾਈਲ ਨੰਬਰ, WhatsApp number ਹੈਗਾ 8879945145, ਕਾਲਿੰਗ ਨੰਬਰ 9478845145। ਪਰਮਜੀਤ, ਪਹਿਲਾਂ ਤਾਂ ਤੈਨੂੰ ਬਾਈ ਲੱਖ ਲੱਖ ਵਧਾਈਆਂ ਫੋੜ ਦੀਆਂ, ਤੇ ਉਸ ਤੋਂ ਬਾਅਦ ਬਾਈ ਜੀ ਤੁਹਾਨੂੰ ਵੀ ਬਹੁਤ ਬਹੁਤ
ਤੁਹਾਨੂੰ ਮੁਬਾਰਕਾਂ ਨੇ ਜੀ।
ਬਹੁਤ ਬਹੁਤ ਜੀ ਤੁਹਾਨੂੰ ਵੀ।
ਵਧਾਈਆਂ ਫੋੜ ਦੀਆਂ। ਠੀਕ ਹੈ ਗੱਲ, ਤੇ ਇੱਕ ਛੋਟੀ ਗੱਲ ਹੋਰ ਕਹਿੰਦੇ ਆ, ਆਹ ਮੇਰਾ ਭਤੀਜਾ, ਕਿਸੇ ਵੀ ਬਾਈ ਨੇ ਕਿਸੇ ਵੀ ਬੈਂਕ ਦੇ ਉੱਤੋਂ ਕਿਸੇ ਵੀ ਵਹੀਕਲ ਤੇ ਲੋਨ ਕਰਾਉਣਾ, ਫਾਈਨੈਂਸ ਕਰਾਉਣਾ ਬਾਈ, ਅਜੇ ਆ ਬਾਈ ਬਠਿੰਡੇ ਤੋਂ ਆਪਣਾ ਮਿੱਤਰਾ ਭਤੀਜਾ ਮੇਰਾ। ਠੀਕ ਹੈ ਗੱਲ, ਕੋਈ ਜਾਣਕਾਰੀ ਲੈਣੀ ਆ ਫੇਰ ਵੀ ਇਹਨਾਂ ਨੂੰ ਫੋਨ ਲਾ ਲਿਓ। ਤੇ ਕੰਟੈਕਟ ਨੰਬਰ ਆ ਜੀ ਕਿੰਨਾ?
62844 14742 14742।
62844 14742 ਬਾਈ ਦਾ ਨੰਬਰ ਆ। ਠੀਕ ਹੈ ਗੱਲ, ਬਾਈ ਨਾਲ ਕੰਟੈਕਟ ਕਰ ਲਿਓ। ਇੱਕ ਛੋਟਾ ਜਿਹਾ ਗਿਫਟ ਦੇਣਾ ਭੁੱਲ ਗਿਆ ਬਾਈਆਂ ਨੂੰ ਮੈਂ, ਤੇ ਆ ਲਓ ਜੀ, ਆ ਬਾਈ ਨੂੰ ਦਿੱਤਾ।
ਲਿਓ।
ਠੀਕ ਹੈ ਗੱਲ, ਇੱਕ ਭੋਲੂ ਹੋਰ ਕੱਢ ਕੇ ਲਿਆ ਹੁਣ ਫਿਰ ਲੱਗਦੇ ਹੱਥ। ਤੁਹਾਨੂੰ ਵੀ ਦੇਣਾ ਬਾਈ, ਆਓ ਟਰੈਕਟਰ ਦੇ ਕੋਲੇ ਆਓ। ਲੈ ਟਰੈਕਟਰ ਤੁਹਾਨੂੰ ਮੈਂ ਦਿੱਤਾ ਨਹੀਂ, ਆਪਦੇ ਕੋਲੋਂ ਨਹੀਂ ਦਿੱਤਾ, ਪਰ ਗਿਫਟ ਦੇਣਾ। ਠੀਕ ਹੈ ਗੱਲ, ਲਿਆ ਭੱਜ ਕੇ ਲਿਆ।
ਵਾਧਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਬਾਈ। ਇੱਧਰ ਆਓ ਯਾਰ, ਸਾਹਮਣੇ ਆ। ਇਹ ਆ ਲਓ ਬਾਈ, ਆਦੇ ਟਰੈਕਟਰ ਦੇ ਮਾਲਕ ਵੱਲੋਂ ਪਰ ਦੇਖੋ ਕੀ ਦੇਊਗਾ ਤੇ ਮੈਂ ਤੁਹਾਨੂੰ ਆਪਦੇ ਵੱਲੋਂ ਹੋ ਗਿਆ। ਠੀਕ ਹੈ, ਬਾਈ ਵਰਗਿਆਂ ਨੂੰ ਦੱਬ ਕੇ ਵਧਾਈਆਂ ਦਿਓ 855 ਦੀਆਂ। ਠੀਕ ਹੈ ਗੱਲ, ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।